ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜਿਹੜੀ ਹੋਏਗੀ, ਰੱਖੜੀ ਸਪੈਸ਼ਲ ਜਿਹੜੀ ਆਫਰ ਦੇ ਉੱਪਰ ਆਪਾਂ ਵੀਡੀਓ ਲੈ ਕੇ ਆਏ ਆ, ਇਹ ਹੋਏਗੀ ਜੇਪੀ ਦੇ ਜਿਹੜੇ ਸੂਟ ਰਹਿਣ ਵਾਲੇ ਹੋਣਗੇ, ਮੈਚਿੰਗ ਸੂਟ ਹੋਣਗੇ, ਕੱਟ ਪੀਸਾਂ ਦੇ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੋਣਗੇ ਔਰ ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਜਿਹੜੀ ਇਹ ਫ੍ਰੀ ਸ਼ਿਪਿੰਗ ਹੋਏਗੀ, ਇਸ ਦੀ ਆਫਰ ਜੋ ਹੋਏਗੀ ਅੱਜ ਦੇ ਦਿਨ ਦੇ ਲਈ ਹੋਏਗੀ, ਕਿਉਂਕਿ ਭੈਣਾਂ ਦੇ ਲਈ ਰੱਖੜੀਆਂ ਦੇ ਲਈ ਆਪਾਂ ਸਪੈਸ਼ਲ fresh stock ਦੇ ਵਿੱਚ ਲੈ ਕੇ ਆਏ ਆ। ਕੱਟ ਪੀਸਾਂ ਦੇ ਰੇਟ ਦੇ ਵਿੱਚ ਤੁਹਾਨੂੰ ਜਿਹੜੇ ਅੱਜ ਵਾਲੇ ਸੂਟ ਮਿਲਣਗੇ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵਿਜ਼ਿਟ ਕਰਕੇ ਕੱਪੜੇ ਬਾਈ ਕਰਨੇ ਹੈਗੇ ਆ, ਉਹ ਸਾਡੇ ਤੋਂ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਸਕਦੇ ਹੈਗੇ ਔਰ ਵਿਜ਼ਿਟ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਲੈ ਸਕਦੇ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾ ਸੂਟ ਤੁਹਾਨੂੰ ਮਿਲੇਗਾ, ਲਵੈਂਡਰ ਸ਼ੇਡ ਦਾ ਹੋਏਗਾ, ਸਾਰਿਆਂ ਦਾ ਫੇਵਰੇਟ ਕਲਰ ਹੋਏਗਾ। ਤੁਸੀਂ ਚੈੱਕ ਕਰ ਸਕਦੇ ਹੋ, ਜੇਪੀ ਦੇ ਜਿਹੜੇ ਇਹ ਰਹਿਣ ਵਾਲੇ ਪੀਸ ਹੋਣਗੇ, ਮੈਚਿੰਗ ਸੂਟ ਹੋਣਗੇ ਜੇਪੀ ਦੇ। ਕਲਰ ਵਗੈਰਾ ਕਿਧਰੇ ਨਹੀਂ ਜਾਂਦਾ ਹੈਗਾ। ਜੇ ਜੇਪੀ ਦੇ ਆਪਾਂ ਕੱਟ ਪੀਸ ਵੀ ਲੈਂਦੇ ਆ, ਤਾਂ ਵੀ ਉਹ ਆਪਾਂ ਨੂੰ 100 ਰੁਪਏ ਮੀਟਰ ਪੈਂਦਾ ਆ। 500 ਰੁਪਏ ਦਾ ਤਾਂ ਆਪਾਂ ਨੂੰ ਉਹ ਜੇਪੀ ਦਾ ਕੱਟ ਪੀਸ ਮਿਲਦਾ ਆ ਕੱਟ ਪੀਸਾਂ ਦੇ ਵਿੱਚ। ਜੇਕਰ ਆਪਾਂ ਫਰੈਸ਼ ਦੇ ਵਿੱਚ ਵੀ ਆਪਾਂ ਸੂਟ ਬਾਈ ਕਰਦੇ ਆ, ਸੈਲਫ ਪ੍ਰਿੰਟ ਤੁਹਾਨੂੰ ਸੇਮ ਜਿਹੜੀ ਇਸ ਦੇ ਨਾਲ ਬਾਟਮ ਮਿਲੇਗੀ, 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਲਵੈਂਡਰ ਕਲਰ ਹੋਏਗਾ। ਇਸ ਦੇ ਵਿੱਚ ਤੁਹਾਨੂੰ ਦੋ ਜਿਹੜੇ ਸੇਮ ਸੂਟ ਮਿਲ ਜਾਣਗੇ। ਲਵੈਂਡਰ ਕਲਰ ਦੇ ਵਿੱਚ ਵੀ ਦੋ ਸੇਮ ਸ਼ੇਡ ਮਿਲ ਜਾਣ, 2.5-2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ 600 ਰੁਪਏ। 600 ਰੁਪਏ ਦੇ ਵਿੱਚ ਜਿਹੜੀਆਂ ਭੈਣਾਂ ਦੋ ਸੇਮ ਡਰੈਸ ਦੇ ਉੱਪਰ ਸੂਟ ਬਾਈ ਕਰਦੀਆਂ ਨੇ, ਉਹਨਾਂ ਲਈ ਸ਼ਿਪਿੰਗ ਆ ਜਿਹੜੀ ਫ੍ਰੀ ਹੋਏਗੀ। ਅੱਜ ਦੇ ਦਿਨ ਦੇ ਲਈ ਇਹ ਆਫਰ ਦਿੱਤੀ ਗਈ ਹੈ। ਰੱਖੜੀਆਂ ਦੇ ਉੱਪਰ ਕੱਟ ਪੀਸਾਂ ਦੇ ਰੇਟ ਵਿੱਚ ਤੁਸੀਂ ਫਰੈਸ਼ ਸੂਟ ਬਾਈ ਕਰ ਸਕਦੇ ਹੋ ਜੀ। ਮੈਚਿੰਗ ਸੂਟ ਹੋਏਗਾ, ਫਰੈਸ਼ ਦੇ ਵਿੱਚ ਮਿਲੇਗਾ ਤੁਹਾਨੂੰ, 2.5-2.5 ਮੀਟਰ ਦੀ ਕੱਟ ਹੋਏਗੀ। 600 ਰੁਪਏ ਇੱਕ ਸੂਟ ਦਾ ਪ੍ਰਾਈਸ ਹੋਏਗਾ। ਜੋ ਭੈਣਾਂ ਦੋ ਸੂਟ ਬਾਈ ਕਰਦੀਆਂ, ਉਹਨਾਂ ਲਈ ਸ਼ਿਪਿੰਗ ਆ ਜੋ ਫ੍ਰੀ ਹੋਏਗੀ ਜੀ। ਨੈਕਸਟ ਜਿਹੜਾ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ, ਲੈਮਨ ਜਿਹਾ ਕਲਰ ਹੋਏਗਾ, ਬਹੁਤ ਹੀ ਪਿਆਰਾ ਹੈਗਾ ਆ। ਸੈਲਫ ਪ੍ਰਿੰਟ ਤੁਹਾਨੂੰ ਬਾਟਮ ਮਿਲੇਗੀ। ਬਹੁਤ ਹੀ ਪਿਆਰਾ ਜਿਹੜਾ ਇਹਦਾ ਸਟੱਫ ਆ, ਵਿਦਆਊਟ ਲਾਈਨਿੰਗ ਬਣੇਗਾ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ। ਚੈੱਕ ਕਰ ਸਕਦੇ ਆ ਸਟੱਫ ਕਿੰਨਾ ਸੌਫਟ ਆ, ਵਿਦਆਊਟ ਲਾਈਨਿੰਗ ਬਣੇਗਾ। ਜਿਨ੍ਹਾਂ ਭੈਣਾਂ ਨੇ ਰੱਖੜੀਆਂ ਦੇ ਉੱਪਰ ਭੈਣਾਂ ਨੂੰ ਸੂਟ ਦੇਣੇ ਨੇ ਔਰ ਜਾਂ ਤੀਆਂ ਦੇ ਉੱਪਰ ਆਪਾਂ ਨੇ ਸੂਟ ਸਟਿਚ ਕਰਵਾਉਣੇ ਆ, ਤਾਂ ਤੁਸੀਂ ਇਹ ਬਹੁਤ ਹੀ ਜ਼ਿਆਦਾ ਲਾਈਟ weight 100% pure cotton ਹੈਗੀ ਹੈ ਇਹ ਜੇਪੀ ਦੀ, ਤੁਸੀਂ ਲੈ ਸਕਦੇ ਹੋ। ਫਰੈਸ਼ ਦੇ ਵਿੱਚ ਇਹ ਸੂਟ ਤੁਹਾਨੂੰ ਜਿਹੜਾ ਹੈਗਾ 600 ਰੁਪਏ ਦਾ ਮਿਲੇਗਾ, ਕੱਟ ਪੀਸਸ ਦੇ ਵਿੱਚ 500 ਰੁਪਏ ਦਾ ਮਿਲੇਗਾ ਪਲੱਸ ਸ਼ਿਪਿੰਗ ਦੇ ਨਾਲ। ਜੇਕਰ ਤੁਸੀਂ ਦੋ ਸੂਟ ਇੱਕ ਐਡਰੈਸ ਦੇ ਉੱਪਰ ਬਾਈ ਕਰਦੇ ਆ, ਤਾਂ ਤੁਹਾਨੂੰ ਜਿਹੜੀ ਸ਼ਿਪਿੰਗ ਹੈਗੀ ਉਹ ਫ੍ਰੀ ਰਹੇਗੀ ਜੀ। ਨੈਕਸਟ ਕਲਰ ਵੀ ਤੁਹਾਨੂੰ ਜਿਹੜਾ ਹੈਗਾ ਲੈਮਨ ਕਲਰ ਮਿਲੇਗਾ। ਸ਼ਰਟ ਦੀ ਪ੍ਰਿੰਟਿੰਗ ਜਿਹੜੀ ਡਿਫਰੈਂਟ ਹੋਏਗੀ ਜੀ। ਚੈੱਕ ਕਰ ਸਕਦੇ ਹੋ ਕਿੰਨਾ ਪਿਆਰਾ ਜਿਹੜਾ ਇਸ ਦਾ ਪ੍ਰਿੰਟ ਹੈਗਾ। ਸੇਮ ਸੈਲਫ ਪ੍ਰਿੰਟ ਦੀ ਤੁਹਾਨੂੰ ਬਾਟਮ ਮਿਲੇਗੀ, 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ ਜੀ। ਪ੍ਰਾਈਸ ਹੋਏਗਾ 600 ਰੁਪਇਆ। ਸੇਮ ਐਡਰੈਸ ਦੇ ਉੱਪਰ ਦੋ ਸੂਟ ਬਾਈ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਹੋਏਗੀ ਜੀ। ਨੈਕਸਟ ਤੁਹਾਨੂੰ ਗ੍ਰੀਨ ਕਲਰ ਮਿਲੇਗਾ ਜੀ। ਲੌਕੀ ਕਲਰ ਨੂੰ ਥੋੜਾ ਡਾਰਕ ਹੈਗਾ ਜੀ ਇਹ। ਔਰ ਇਸ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈਗੀ। ਸ਼ਰਟ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈਗੀ ਹੈ ਜੀ। ਤੇ ਨਾਲ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਮਿਲੇਗੀ ਸੈਲਫ ਪ੍ਰਿੰਟ ਦੀ, 2.5 ਮੀਟਰ ਦੀ ਕੱਟ ਹੋਏਗੀ ਜੀ।
ਨੈਕਸਟ ਕਲਰ ਜੋ ਇਸ ਦੇ ਵਿੱਚ ਹੋਏਗਾ ਜੀ, ਗਾਜਰੀ ਜਿਹੀ ਟੋਨ ਦਾ ਜਿਹੜਾ ਹੈਗਾ ਇਹ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਨਾਲ ਤੁਹਾਨੂੰ ਜਿਹੜੀ ਮੈਚਿੰਗ ਬਾਟਮ ਮਿਲੇਗੀ ਔਰ ਸੈਲਫ ਪ੍ਰਿੰਟ ਬਾਟਮ ਹੋਏਗੀ, ਪ੍ਰਿੰਟਡ ਸ਼ਰਟ ਹੋਏਗੀ। ਤੁਸੀਂ ਚੈੱਕ ਕਰ ਸਕਦੇ ਹੋ, ਫਰੈਸ਼ ਦੇ ਵਿੱਚ ਤੁਹਾਨੂੰ ਮਾਲ ਮਿਲੇਗਾ, ਕੱਟ ਪੀਸਾਂ ਦੇ ਰੇਟ ਵਾਲਾ ਮਾਲ ਮਿਲੇਗਾ ਜੀ। ਚੈੱਕ ਕਰ ਸਕਦੇ ਹੈਗੇ ਹੋ, ਪ੍ਰਾਈਸ ਬਹੁਤ ਹੀ ਘੱਟ ਹੈ। ਜਿਹੜੀ ਇਹ ਆਫਰ ਹੈ ਸਿਰਫ ਅੱਜ ਦੇ ਦਿਨ ਦੇ ਲਈ ਲਗਾਈ ਗਈ ਹੈਗੀ ਆ। ਇਹ ਬਰਾਊਨ ਕਲਰ ਹੋਏਗਾ ਜੀ, ਨਾਲ ਬਾਟਮ ਸੈਲਫ ਪ੍ਰਿੰਟ ਹੋਏਗੀ, 2.5-2.5 ਮੀਟਰ ਦੀ ਕੱਟ ਹੋਏਗੀ, ਪ੍ਰਿੰਟਡ ਸ਼ਰਟ ਹੋਏਗੀ ਜੀ ਸੇਮ। ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਆਪਣੇ ਆਪਣੇ ਲਈ ਸੋਹਣੇ ਸੋਹਣੇ ਜਿਹੜੇ ਸੂਟ ਆ ਉਹ ਬੁੱਕ ਕਰ ਸਕਦੇ ਹੈਗੇ ਹੋ ਜੀ। ਨੈਕਸਟ ਕਲਰ ਹੋਏਗਾ ਪੀਚ ਕਲਰ ਹੋਏਗਾ ਜੀ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ, ਕਿੰਨੀ ਲਾਜਵਾਬ ਪ੍ਰਿੰਟਿੰਗ ਹੈਗੀ ਆ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਔਰ ਨਾਲ ਜਿਹੜੀ ਹੈਗੀ ਹੈ ਸੈਲਫ ਪ੍ਰਿੰਟ ਤੁਹਾਨੂੰ ਜਿਹੜੀ ਹੈਗੀ ਆ ਉਹ ਬਾਟਮ ਮਿਲੇਗੀ। ਔਰੇਂਜ ਪੀਚ ਕਲਰ ਹੋਏਗਾ ਜੀ, ਔਰੇਂਜ ਪੀਚ ਕਲਰ ਹੋਏਗਾ ਜੀ। ਨੈਕਸਟ ਹੋਏਗਾ ਬਹੁਤ ਹੀ ਪਿਆਰਾ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਲੱਗਿਆ ਸੀ ਇਹ ਵਾਲਾ ਸੂਟ। ਕਲਰ ਹੋਏਗਾ ਨਾ ਹੀ ਇਹ ਗਾਜਰੀ ਹੈ, ਗਾਜਰੀ ਨਾਲੋਂ ਥੋੜਾ ਜਿਹਾ ਡਾਰਕ ਸ਼ੇਡ ਆ। ਔਰ ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈਗੀ ਹੈ ਜੀ ਸ਼ਰਟ ਦੀ। ਵਿਦਆਊਟ ਲਾਈਨਿੰਗ ਬਣੇਗਾ, ਫਰੈਸ਼ ਦੇ ਵਿੱਚ ਹੋਏਗਾ, ਕੋਈ ਡਿਫੈਕਟ ਨਹੀਂ ਹੈਗਾ, ਕੱਟ ਪੀਸਾਂ ਦੇ ਵਿੱਚ ਨਹੀਂ ਹੈਗਾ ਜੀ, ਇਹ ਫਰੈਸ਼ ਦੇ ਵਿੱਚ ਆ। 600 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਜੋ ਭੈਣਾਂ ਦੋ ਸੂਟ ਸੇਮ ਐਡਰੈਸ ਤੇ ਬਾਈ ਕਰਦੀਆਂ, ਉਹਨਾਂ ਲਈ ਸ਼ਿਪਿੰਗ ਫ੍ਰੀ ਹੋਏਗੀ ਜੀ। ਨੈਕਸਟ ਤੁਹਾਨੂੰ ਲਵੈਂਡਰ ਕਲਰ ਦੇ ਵਿੱਚ ਫੇਰ ਇੱਕ ਪੀਸ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹੜਾ ਇਹ ਸੂਟ ਹੈਗਾ। ਆਫਲਾਈਨ ਇਸ ਦੇ ਨਾਲ ਆਪਾਂ ਤਿੰਨ ਚਾਰ ਪੀਸ ਆ ਜਿਹੜੇ ਲਵੈਂਡਰ ਕਲਰ ਦੇ ਸੇਲ ਕਰ ਚੁੱਕੇ ਆ। ਔਰ ਨੈਕਸਟ ਹੋਏਗਾ ਜੀ ਆਪਣੇ ਕੋਲੇ ਵਰਕ ਵਾਲੇ ਪੀਸ ਤੁਹਾਨੂੰ ਮਿਲ ਜਾਣਗੇ ਜੀ। ਇੰਸਟਾਗ੍ਰਾਮ ਫੇਮਸ ਡਿਜ਼ਾਈਨ ਹੋਏਗਾ, ਫਰੰਟ ਦੇ ਉੱਪਰ ਇਸ ਟਾਈਪ ਵਰਕ ਹੋਏਗਾ ਜੀ। ਔਰ ਇਹ ਸਾਰਾ ਵਰਕ ਹੈਗਾ ਇਸ ਤਰੀਕੇ ਦਾ ਫਰੰਟ ਦੇ ਉੱਪਰ ਹੋਏਗਾ, ਬਾਜੂ ਦੇ ਉੱਪਰ ਵੀ ਵਰਕ ਹੋਏਗਾ, ਪਲੱਸ ਬਾਟਮ ਦੇ ਉੱਪਰ ਵੀ ਵਰਕ ਹੋਏਗਾ। ਇਸ ਦੇ ਵਿੱਚ ਅਸੀਂ ਤੁਹਾਨੂੰ ਕਲਰ ਚੈੱਕ ਕਰਾ ਦਿੰਨੇ ਆ। ਇਹ ਬਣਿਆ ਹੋਇਆ ਹੈਗਾ ਜੀ ਬਰਬਰੀ ਕਾਟਨ ਦੇ ਉੱਪਰ, ਜੋ ਕਿ ਵਿਦਆਊਟ ਲਾਈਨਿੰਗ ਬਣੇਗਾ। ਇਸ ਦਾ ਪ੍ਰਾਈਸ ਹੋਏਗਾ 900 ਰੁਪਏ ਜੀ। ਰੱਖੜੀਆਂ ਦੇ ਉੱਪਰ ਆਪਾਂ ਜੇਕਰ ਭੈਣਾਂ ਨੂੰ ਦੇਣੇ ਹੈਗੇ ਤਾਂ ਆਪਾਂ ਦੇ ਸਕਦੇ ਹਾਂ। ਪ੍ਰਾਈਸ ਬਹੁਤ ਹੀ ਘੱਟ ਹੈਗਾ ਜੀ, 900 ਰੁਪਏ ਦੇ ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਇਹ ਵੀ ਜੇਕਰ ਤੁਸੀਂ ਦੋ ਪੀਸ ਬਾਈ ਕਰਦੇ ਆ ਤਾਂ ਤੁਹਾਡੇ ਲਈ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਹੋਏਗੀ ਜੀ। ਇਸ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਸਕਦੇ ਹੈਗੇ ਹੋ ਜੀ। ਲਵੈਂਡਰ ਕਲਰ ਮਿਲੇਗਾ, ਡਾਰਕ ਜਾਂ wine shade, light wine shade ਮਿਲੇਗਾ ਜੀ ਔਰ ਪਿੰਕ ਸ਼ੇਡ ਮਿਲੇਗਾ ਜੀ। ਚੈੱਕ ਕਰ ਸਕਦੇ ਹੈਗੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਜੋ ਭੈਣਾਂ ਦੋ ਸੂਟ ਹੈਗੇ ਆ ਸੇਮ ਐਡਰੈਸ ਉੱਪਰ ਬਾਈ ਕਰਦੀਆਂ ਨੇ ਜੀ, ਉਹਨਾਂ ਲਈ ਸ਼ਿਪਿੰਗ ਹੈਗੀ ਹੈ ਜਿਹੜੀ ਅੱਜ ਦੇ ਦਿਨ ਲਈ ਫ੍ਰੀ ਹੋਏਗੀ। ਇਹ ਜਿਹੜੀ ਆਫਰ ਹੈਗੀ ਆ ਰੱਖੜੀਆਂ ਦੇ ਉੱਪਰ ਭੈਣਾਂ ਦੇ ਲਈ ਸਪੈਸ਼ਲ ਲਗਾਈ ਗਈ ਹੈਗੀ ਹੈ ਜੀ। ਔਰ ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਬੁੱਕ ਕਰਵਾ ਸਕਦੇ ਹੋ ਜੀ। ਜੋ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਔਰ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਤੁਸੀਂ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।